ਇੱਕ ਛੋਟੀ ਜਿਹੀ ਬੇਨਤੀ ਹੈ, ਜਿੰਨੇ ਵੀ ਆਪਣੇ ਪੰਜਾਬ ਦੇ ਪਿੰਡ ਨੇ, ਉਹਨਾਂ ਦੀਆਂ ਪੰਚਾਇਤਾਂ ਨੂੰ। ਮੇਰੇ ਮੁਤਾਬਕ ਜਾਂ ਇੱਕ ਮੇਰੇ ਦਿਮਾਗ ਵਿੱਚ ਥਾਟ ਆਇਆ, ਜੋ ਆਪਣੇ ਪੰਜਾਬ ਦੇ ਵਿੱਚ ਹੋ ਰਿਹਾ, ਪਿੰਡਾਂ 'ਚ ਹੋ ਰਿਹਾ। ਇੱਕ ਪਿੰਡ ਦੀ ਕੁੜੀ ਉਸੇ ਪਿੰਡ ਦੇ ਵਿੱਚ, ਜੋ ਕਿ ਰਿਸ਼ਤਾ ਕੀ ਬਣਦਾ ਭੈਣ ਭਾਈ ਦਾ, ਪਿੰਡ ਦੀ ਕੁੜੀ ਪਿੰਡ ਦੇ ਹੀ ਮੁੰਡੇ ਨਾਲ ਭੱਜ ਕੇ ਵਿਆਹ ਕਰਾ ਦਿੰਦੀ ਹੈ। ਕਿੱਡੀ ਸ਼ਰਮਨਾਕ ਗੱਲ ਹੈ ਇਹ। ਜਿਹੜੇ ਪੰਜਾਬੀਆਂ ਦੇ ਲੋਕ ਗੱਲਾਂ ਕਰਦੇ ਹੁੰਦੇ ਸੀ ਨਾ, ਉਹ ਅੱਜ ਪੰਜਾਬੀ ਥੱਲੇ ਝੁਕਾ ਤੇ ਨੌਜਵਾਨ ਪੀੜ੍ਹੀ ਨੇ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਪੰਜਾਬ ਦੀਆਂ ਜਿੰਨੀਆਂ ਪੰਚਾਇਤਾਂ ਨੇ, ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਚਾਹੀਦਾ ਹਰ ਇੱਕ ਪਿੰਡ ਨੂੰ, ਜਾਂ ਇੱਕ ਸਿਸਟਮ ਬਣਾਉਣਾ ਚਾਹੀਦਾ ਵੀ ਜਿੱਦਾਂ ਕੋਈ ਕੁੜੀ ਪਿੰਡ ਦੇ ਵਿੱਚ ਹੀ ਭੱਜ ਕੇ ਮੁੰਡੇ ਨਾਲ ਵਿਆਹ ਕਰਾਉਂਦੀ ਹੈ, ਜਾਂ ਮੁੰਡਾ ਕਿਸੇ ਕੁੜੀ ਨੂੰ ਭਜਾ ਕੇ ਵਿਆਹ ਕਰਾਉਂਦਾ ਪਿੰਡ 'ਚ ਹੀ, ਉਹਨਾਂ ਨੂੰ ਪਿੰਡ ਦੇ ਵਿੱਚੋਂ ਬਰਖਾਸਤ ਕਰੋ। ਇੱਕ ਸਿਸਟਮ ਬਣਾਓ ਇਹੋ ਜਿਹਾ ਵੀ ਉਹਨੂੰ ਕੁੜੀ ਔਰ ਮੁੰਡੇ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਣਾ ਚਾਹੀਦਾ। ਨਹੀਂ ਆਉਣ ਵਾਲੀਆਂ ਨਸਲਾਂ ਦੇ ਉੱਪਰ ਨਾ ਬਹੁਤ ਮਾੜਾ ਪ੍ਰਭਾਵ ਪੈਂਦਾ। ਆਉਣ ਵਾਲੀਆਂ ਤੁਹਾਡੀਆਂ ਨਸਲਾਂ ਨਾ ਜਮਾਂ ਖਤਮ ਹੋ ਜਾਣਗੀਆਂ। ਜਿਹੜੇ ਯਾਰ ਕੁੜੀ ਤੇ ਮੁੰਡੇ ਨੇ ਆਪਦੇ ਮਾਂ ਪਿਓ ਦਾ ਐਡਾ ਵੱਡਾ ਹੱਕ ਖੋਹ ਲਿਆ, ਜਿਨ੍ਹਾਂ ਨੇ ਚਾਵਾਂ ਨਾਲ ਵਿਆਹੁਣਾ ਤੀ, ਉਹਨਾਂ ਦੇ ਨਹੀਂ ਬਣੇ, ਤੁਸੀਂ ਉਹਨਾਂ ਬਾਰੇ ਫਿਰ ਕੀ ਵਿਚਾਰ ਰੱਖਦੇ ਹੋ? ਉਹਨਾਂ ਨੂੰ ਪਿੰਡ ਚੋਂ ਕੱਢ ਦਿੱਤਾ ਜਾਣਾ ਚਾਹੀਦਾ ਮੇਰੇ ਮੁਤਾਬਕ ਤਾਂ। ਮਾਂ ਬਾਪ ਤਾਂ ਇੱਕ ਮਜਬੂਰ ਹੋ ਜਾਂਦੇ ਨੇ, ਉਹ ਕੁਛ ਕਰ ਨਹੀਂ ਸਕਦੇ। ਪਿੰਡ ਦੀ ਜਿਹੜੀ ਪੰਚਾਇਤ ਹੈ, ਉਹ ਤਾਂ ਇਹ ਕੰਮ ਕਰ ਸਕਦੀ ਹੈ ਨਾ। ਇਹ ਚੀਜ਼ ਜੇ ਇੱਦਾਂ ਹੀ ਚੱਲੀ ਗਈ ਨਾ, ਆਪਣੀਆਂ ਨਸਲਾਂ ਤਾਂ ਛੱਡੋ, ਜਿਹੜੀ ਪੰਜਾਬ ਜਾਂ ਪੰਜਾਬੀਅਤ ਕਹਿੰਦੇ ਨਾ ਆਪਾਂ, ਪੰਜਾਬੀਅਤ, ਲੋਕ ਮਖੌਲ ਕਰਿਆ ਕਰਨਗੇ। ਹਰ ਇੱਕ ਪਿੰਡ ਦੇ ਵਿੱਚ ਅੱਜ ਦੀ ਟਾਈਮ ਦੇ ਵਿੱਚ ਸਰਵੇ ਕਰ ਲਓ, 100 ਦੇ ਵਿੱਚੋਂ 20 ਕੁੜੀਆਂ ਐਸੀਆਂ ਨੇ ਜਿਹੜੀਆਂ ਪਿੰਡ 'ਚ ਬੈਠੀਆਂ ਨੇ। ਜਿਹੜੀ ਸ਼ਰਮਨਾਕ ਗੱਲ ਆ ਇਹ। ਜਿਹੜੀ ਕੁੜੀ ਜਾਂ ਮੁੰਡਾ ਆਪਦੇ ਮਾਂ-ਬਾਪ ਦਾ ਨਹੀਂ ਨਾ ਬਣੇ, ਉਹ ਕਿਸੇ ਦੇ ਨਹੀਂ ਬਣ ਸਕਦੇ। ਜਿਨ੍ਹਾਂ ਨੇ ਉਹਦੇ ਕੋਲੋਂ ਐਡਾ ਵੱਡਾ ਉਹਨਾਂ ਦਾ ਹੱਕ ਖੋਹ ਲਿਆ, ਇੰਨੇ ਚਾਵਾਂ ਨਾਲ ਵਿਆਹੁਣਾ ਸੀ ਉਹਨਾਂ ਨੇ, ਪਤਾ ਨਹੀਂ ਕੀ ਕੀ ਸੋਚ ਕੇ ਰੱਖਿਆ ਹੋਊਗਾ ਵੀ ਅਸੀਂ ਆਪਣੇ ਬੱਚੇ ਲਈ ਆਹ ਕਰਾਂਗੇ ਜਾਂ ਆਹ ਕਰਾਂਗੇ। ਉਹਨਾਂ ਨੂੰ ਪਿੰਡ ਦੇ ਵਿੱਚੋਂ ਬਰਖਾਸਤ ਕਰੋ, ਇੱਕ ਮਤਾ ਪਾਸ ਕਰੋ ਜਾਂ ਸਿਸਟਮ ਬਣਾਓ ਤੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਮਾਂ-ਬਾਪ ਦੇ ਬਗੈਰ ਜ਼ਿੰਦਗੀ ਕਿਵੇਂ ਦੀ ਆ। ਜਦੋਂ ਕਿਰਾਏ ਤੇ ਰਹਿਣਗੇ ਨਾ, ਕਿਤੇ ਭਾਂਡੇ ਮਾਂਜਣਗੇ, ਜਦੋਂ ਜਾ ਕੇ ਦਿਹਾੜੀ ਕਰਕੇ ਲਿਆਊਗਾ ਹੱਥ ਰੋਟੀ ਖਾਣ ਵਾਸਤੇ, ਉਹ ਮੰਗੂਗੀ ਉਹ ਤੋਂ ਜਿਹੜੀ ਭਜਾ ਕੇ ਲੈ ਕੇ ਗਈ ਆ ਉਹਨੂੰ, ਜਾਂ ਭਜਾ ਕੇ ਲੈ ਕੇ ਗਿਆ ਉਹਨੂੰ, ਉਹ ਮੰਗੂ ਉਹ ਤੋਂ ਵੀ ਦੇ ਪੈਸੇ, ਪਤਾ ਫੇਰ ਲੱਗੂ। ਮਾਂ ਦੇ ਸਾਬੇ ਚੱਕ ਕੇ ਤਾਂ ਖਾਣੀਆਂ ਬਹੁਤ ਸੌਖੀਆਂ ਹੋ ਜਾਂਦੀਆਂ ਨੇ। ਇਹ ਗੱਲ ਨੂੰ ਸੋਚ ਕੇ ਵਿਚਾਰ ਕੇ ਦੇਖਿਓ। ਜਿਹਨੂੰ ਜਿਹਨੂੰ ਤਾਂ ਮੇਰੀ ਵੀਡੀਓ ਸਹੀ ਲੱਗਦੀ ਆ ਵੀ ਇਹ ਚੀਜ਼ ਹੋਣੀ ਚਾਹੀਦੀ ਆ, ਉਹ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਹਰਬਾਨੀ।